ਕਿਉਂ ਤੁਹਾਨੂੰ ਦਿੱਲੀ Airport ਤੋਂ ਚੜ੍ਹਨ ਨਹੀਂ ਦਿੱਤਾ ਜਾਂਦਾ? ਉਹ ਕੀ ਪ੍ਰੋਬਲਮ ਹੁੰਦੀਆਂ ਨੇ? ਜਦੋਂ ਕਦੇ ਤੁਸੀਂ ਵੀ ਸੁਣਿਆ ਕਿ ਬੰਦਾ ਇੱਥੋਂ Airport ਤੇ ਗਿਆ ਹੋਵੇ, ਵੀਜ਼ਾ ਲੱਗਿਆ ਹੋਵੇ, ਪਰ ਦਿੱਲੀ Airport ਤੇ ਉਸ ਨੂੰ Airline ਵਾਲਿਆਂ ਨੇ ਚੜ੍ਹਨ ਨਾ ਦਿੱਤਾ ਹੋਵੇ? ਕਦੇ ਤੁਸੀਂ ਕਰਸ਼ੀ ਨਾਮ ਦਾ ਸ਼ਬਦ ਸੁਣਿਆ, ਜਦੋਂ ਏਜੰਟ ਕਹਿੰਦੇ ਆ ਕਿ Airport ਤੇ ਤੈਨੂੰ ਕਰਸ਼ੀ ਲਗਵਾਉਣੀ ਪੈਣੀ ਆ? ਅਸਲ 'ਚ ਕਰਸ਼ੀ ਹੁੰਦੀ ਕੀ ਆ? ਕਰਸ਼ੀ ਇੱਕ ਸਿੱਧੀ ਭਾਸ਼ਾ ਦੇ ਵਿੱਚ ਰਿਸ਼ਵਤ ਹੁੰਦੀ ਆ, ਜਿਹੜੀ ਕਿ Airline ਵਾਲਿਆਂ ਨੂੰ ਦਿੱਤੀ ਜਾਂਦੀ ਆ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, Airport ਤੇ ਕੋਈ ਰਿਸ਼ਵਤ ਨਹੀਂ ਚੱਲਦੀ। ਹੁਣ ਆਪਾਂ ਨੂੰ ਪਤਾ ਹੀ ਹੈ, ਇੰਡੀਆ ਦੇ ਵਿੱਚ, ਦੇਸ਼ ਦੇ ਵਿੱਚ ਜਿਹੜੇ ਮਿਨਿਸਟਰ ਤੱਕ ਨੇ ਉਹ ਵੀ ਕਰਪਟ ਹੋਣ, ਜਿਹੜੇ Airport ਤੇ ਕੰਮ ਕਰਦੇ ਨੇ ਉਹ ਕਿਵੇਂ ਨਹੀਂ ਹੋ ਸਕਦੇ? ਪਰ ਉਸ ਦੀ ਜਿਹੜੀ ਕਰਸ਼ੀ ਆ, ਉਹਦੀ ਲੋੜ ਕਿਹਨਾਂ ਲੋਕਾਂ ਨੂੰ ਪੈਂਦੀ ਆ? ਇਹ ਜਿਹੜੀ ਕਰਸ਼ੀ ਆ Airport ਤੇ ਸੈਟਿੰਗ, ਇਹ ਸਿਰਫ ਉਹ ਲੋਕਾਂ ਨੂੰ ਜ਼ਰੂਰਤ ਪੈਂਦੀ ਆ ਜਿਨ੍ਹਾਂ ਨੇ 20-20 ਲੱਖ ਰੁਪਇਆ ਦੇ ਕੇ ਕੈਨੇਡਾ ਦਾ ਵੀਜ਼ਾ ਹਾਸਲ ਕੀਤਾ ਹੁੰਦਾ ਹੈ ਜਾਂ ਕਿਸੇ ਵੀ ਕੰਟਰੀ ਦਾ ਵੀਜ਼ਾ ਪੈਸੇ ਦੇ ਕੇ ਹਾਸਲ ਕੀਤਾ ਹੁੰਦਾ ਹੈ। ਕਿਉਂਕਿ ਜਦੋਂ ਉਹਨਾਂ ਨੇ ਕੈਨੇਡਾ ਜਾਣਾ ਹੁੰਦਾ ਜਾਂ ਆਸਟ੍ਰੇਲੀਆ, ਕਿਸੇ ਵੀ ਕੰਟਰੀ ਜਾਣਾ ਆ, ਉਹਨਾਂ ਦੇ ਏਜੰਟ ਨੇ ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਹੀ ਪ੍ਰੋਵਾਈਡ ਨਹੀਂ ਕੀਤੀ ਹੁੰਦੀ ਕਿ ਤੇਰੀ ਫਾਈਲ ਦੇ ਵਿੱਚ ਕਿਹੜੇ ਡਾਕੂਮੈਂਟ ਲੱਗੇ ਨੇ, ਕਿਉਂਕਿ ਉਹਨਾਂ ਨੇ ਸਾਰੇ ਡਾਕੂਮੈਂਟ ਹੀ ਜਾਅਲੀ ਤਿਆਰ ਕਰਕੇ ਲਾਏ ਹੁੰਦੇ ਨੇ। ਸਾਰੀਆਂ ਇਨਵੀਟੇਸ਼ਨ ਲੈਟਰ, ਸਪਾਂਸਰ ਲੈਟਰ, ਜਿਹੜੀ ਕਹਿੰਦੇ ਅਸੀਂ ਤੁਹਾਨੂੰ ਕੈਨੇਡਾ ਤੋਂ ਸਪਾਂਸਰ ਮੰਗਾ ਕੇ ਦੇਵਾਂਗੇ, ਇਨਵੀਟੇਸ਼ਨ ਮੰਗਾ ਕੇ ਦੇਵਾਂਗੇ, ਉਹ ਸਭ ਇੱਕ ਜਾਅਲੀ ਤਿਆਰ ਕੀਤੀਆਂ ਹੁੰਦੀਆਂ ਨੇ। ਇੱਕ ਸਪਾਂਸਰ ਤੋਂ ਹੀ 15-15, 20-20 ਸਪਾਂਸਰਾਂ ਐਡਿਟ ਕਰਕੇ ਉਹਨਾਂ ਨੇ ਤੁਹਾਡੀ ਫਾਈਲ ਦੇ ਵਿੱਚ ਲਗਾਈਆਂ ਹੁੰਦੀਆਂ ਨੇ, ਤਾਂ ਕਰਕੇ ਉਹ ਤੁਹਾਨੂੰ ਪੂਰੇ ਡਾਕੂਮੈਂਟ ਨਹੀਂ ਦਿੰਦੇ। ਅਗਰ ਤੁਹਾਡੇ ਡਾਕੂਮੈਂਟ ਪੂਰੇ ਨੇ, 99% ਚਾਂਸਸ ਹੁੰਦੇ ਨੇ ਤੁਹਾਨੂੰ Airport ਤੇ ਕੋਈ ਵੀ ਬੰਦਾ ਨਹੀਂ ਰੋਕ ਸਕਦਾ। ਤੁਹਾਨੂੰ ਉਹ Airport ਤੇ ਤਾਂ ਰੋਕਦੇ ਨੇ ਜਦੋਂ ਤੁਹਾਡੇ ਕੋਲ ਪੂਰੀ ਇਨਫੋਰਮੇਸ਼ਨ ਹੀ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਤੁਸੀਂ ਕਿੱਥੇ ਜਾਣਾ ਆ, ਤੁਹਾਨੂੰ ਕਿਹਨੇ ਸਪਾਂਸਰ ਭੇਜੀ ਸੀ ਤੇ ਤੁਹਾਡੇ ਐਪਲੀਕੇਸ਼ਨ ਫਾਰਮ ਦੇ ਵਿੱਚ ਕੀ ਲੱਗਿਆ ਆ। ਫਿਰ ਉਸ ਕੇਸ ਦੇ ਵਿੱਚ ਏਜੰਟ ਨੇ ਜਿਹੜੇ, ਉਹ ਤੁਹਾਨੂੰ 5000 ਤੋਂ ਲੈ ਕੇ 2 ਲੱਖ ਰੁਪਏ ਤੱਕ ਵੀ ਲੈ ਲੈਂਦੇ ਨੇ ਤੇ ਉਹ Airline ਵਾਲਿਆਂ ਨੂੰ ਪੈਸੇ ਪੇ ਕਰਦੇ ਨੇ ਕਿ ਸਾਡਾ ਆਹ ਬੰਦਾ ਆ ਰਿਹਾ, ਆਹ ਉਹਦਾ ਨੇਮ ਆ। ਪਹਿਲਾਂ ਹੀ ਉਹਨਾਂ ਦੇ ਨਾਲ ਮਿਲੇ ਹੁੰਦੇ ਨੇ ਕਿ ਇਹ ਪਰਸਨ ਆ ਰਿਹਾ, ਇਸ ਨੂੰ ਤੂੰ ਕੋਈ ਵੀ ਫਾਲਤੂ ਦੇ ਸਵਾਲ ਨਹੀਂ ਪੁੱਛਣੇ ਹੈਗੇ, ਤਾਂ ਉਹ ਤੁਹਾਨੂੰ ਬਿਨਾਂ ਕੁਝ ਪੁੱਛੇ ਜਿਹੜਾ ਤੁਹਾਡਾ boarding ਪਾਸ ਆ ਉਹ ਤੁਹਾਨੂੰ ਦੇ ਦਿੰਦੇ ਨੇ। ਸੋ 15-15, 20-20 ਲੱਖ ਦੇਣ ਨਾਲੋਂ ਤੁਸੀਂ 15-20 ਹਜ਼ਾਰ ਰੁਪਏ ਦੇ ਵਿੱਚ ਵੀ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ, ਅਗਰ ਸਾਡੇ ਕੋਲੋਂ ਤੁਸੀਂ ਫਾਈਲ ਲਗਵਾਉਂਦੇ ਹੋ। ਸਾਡੇ ਕੋਲੋਂ ਫਾਈਲ ਲਗਵਾਉਣ ਦਾ ਫਾਇਦਾ ਇਹ ਹੈਗਾ ਆ, ਸਾਡਾ ਕੋਈ ਵੀ ਆਫਲਾਈਨ ਆਫਿਸ ਨਹੀਂ ਆ। ਅਸੀਂ ਕੰਪਲੀਟਲੀ ਜਿਹੜਾ ਵਰਕ ਆ ਉਹ ਡਿਜੀਟਲ ਕੈਨੇਡਾ ਤੋਂ ਕਰਦੇ ਹਾਂ ਤੇ ਜਦੋਂ ਤੁਸੀਂ ਫਾਈਲ ਲਗਾਉਂਦੇ ਹੋ, ਤੁਹਾਨੂੰ ਤੁਹਾਡੀ ਫਾਈਲ ਦੀ ਸਾਰੀ ਡਿਟੇਲ ਨਾਲ ਦੀ ਨਾਲ ਈਮੇਲ ਤੇ ਸਾਂਝੀ ਕਰ ਦਿੱਤੀ ਜਾਂਦੀ ਹੈ। ਅਸੀਂ ਉਹੀ ਡਾਕੂਮੈਂਟ ਲਗਾਉਂਦੇ ਹਾਂ ਜਿਹੜੇ ਤੁਹਾਡੇ ਦੁਆਰਾ ਸਾਨੂੰ ਦਿੱਤੇ ਜਾਂਦੇ ਨੇ ਤੇ ਤੁਹਾਨੂੰ ਨਾਲ ਦੀ ਨਾਲ ਹੀ ਪੂਰੀ ਫਾਈਲ, ਤੁਹਾਡਾ ਰਿਕਾਰਡ ਆ ਉਹ ਸ਼ੇਅਰ ਕਰ ਦਿੱਤਾ ਜਾਂਦਾ ਹੈ। ਚਾਹੇ ਤੁਹਾਡਾ ਵੀਜ਼ਾ ਲੱਗੇ ਚਾਹੇ ਨਾ ਲੱਗੇ, ਉਸ ਤੋਂ ਪਹਿਲਾਂ ਹੀ ਤੁਹਾਨੂੰ ਸਾਰਾ ਜਿਹੜਾ ਰੈਕੋਰਡ ਆ ਉਹ ਦੇ ਦਿੱਤਾ ਜਾਂਦਾ ਆ। ਹੁਣ ਬਹੁਤ ਕੇਸਾਂ ਦੇ ਵਿੱਚ ਤੁਸੀਂ ਇਹ ਵੀ ਸੁਣਿਆ ਹੈਗਾ ਕਿ ਤੁਸੀਂ ਕਿਸੇ ਕੋਲੋਂ ਫਾਈਲ ਲਗਵਾਈ ਸੀ ਤੇ ਵੀਜ਼ਾ ਤੁਹਾਡਾ ਰਿਫਿਊਜ਼ ਹੋ ਗਿਆ ਤੇ ਤੁਹਾਡਾ ਏਜੰਟ ਹੁਣ ਤੁਹਾਨੂੰ ਕਾਗਜ਼ ਨਹੀਂ ਦੇ ਰਿਹਾ, ਤੁਹਾਨੂੰ ਐਪਲੀਕੇਸ਼ਨ ਫਾਰਮ ਨਹੀਂ ਦੇ ਰਿਹਾ, ਜਿਸ ਤੋਂ ਬਿਨਾਂ ਤੁਸੀਂ ਦੁਬਾਰਾ ਆਪਣਾ ਵੀਜ਼ਾ ਅਪਲਾਈ ਹੀ ਨਹੀਂ ਕਰ ਸਕਦੇ। ਸੋ ਅਗਰ ਤਾਂ ਤੁਹਾਡਾ ਵੀਜ਼ਾ ਲੱਗ ਗਿਆ, ਫਿਰ ਤੁਹਾਨੂੰ ਉਹੀ ਸੈਟਿੰਗ 15-20 ਲੱਖ ਰੁਪਇਆ ਦੇ ਕੇ ਤੁਹਾਨੂੰ ਬਾਹਰ ਭੇਜਦੇ ਨੇ। ਬਾਹਰ ਤਾਂ ਭੇਜ ਦਿੰਦੇ ਆ, ਤਾਂ ਤੁਹਾਡੀ ਉੱਥੇ ਕਦੇ ਜਾ ਕੇ ਪੀਆਰ ਨਹੀਂ ਹੋ ਸਕਦੀ। ਸੋ ਅਗਰ ਤੁਸੀਂ ਪਹੁੰਚ ਵੀ ਜਾਂਦੇ ਹੋ ਤਾਂ ਤੁਹਾਨੂੰ ਵਰਕ ਪਰਮਿਟ, ਪੀਆਰ ਲੈਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ, ਕਿਉਂਕਿ ਤੁਹਾਡੇ ਕੋਲ ਪ੍ਰੀਵੀਅਸ ਇਨਫੋਰਮੇਸ਼ਨ ਨਹੀਂ ਹੁੰਦੀ। ਫਿਰ ਤੁਹਾਨੂੰ ਕੇਪਸ ਨੋਟ ਅਪਲਾਈ ਕਰਨੇ ਪੈਂਦੇ ਨੇ, ਜਿਸ ਦੇ ਵਿੱਚ ਮਹੀਨਾ ਮਹੀਨਾ, ਦੋ ਦੋ ਮਹੀਨੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਤੁਹਾਡੀ ਫਾਈਲ ਦਾ ਰਿਕਾਰਡ ਜਾਣਨ ਲਈ ਕਿ ਤੁਹਾਡੀ ਫਾਈਲ ਦੇ ਵਿੱਚ ਲੱਗਿਆ ਕੀ ਸੀ। ਅਗਰ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਫਿਰ ਤਾਂ ਤੁਹਾਨੂੰ ਕਈ ਵਾਰ ਪਾਸਪੋਰਟ ਵੀ ਨਹੀਂ ਦਿੰਦੇ। ਪਰ ਅਗਰ ਤੁਸੀਂ ਸਾਡੇ ਕੋਲੋਂ ਕੰਮ ਕਰਵਾਉਂਦੇ ਹੋ, ਅਸੀਂ ਤੁਹਾਡਾ ਕੋਈ ਵੀ ਓਰੀਜਨਲ ਡਾਕੂਮੈਂਟ ਨਹੀਂ ਦਿੰਦੇ। ਸਾਰੇ ਜਿਹੜੇ ਡਾਕੂਮੈਂਟ ਨੇ ਉਹ ਤੁਹਾਡੇ ਸਕੈਨ ਸਾਡੇ ਕੋਲ ਆਉਂਦੇ ਨੇ। ਤੁਹਾਡਾ ਪਾਸਪੋਰਟ ਤੁਹਾਡੇ ਆਪਣੇ ਕੋਲ ਰਹਿੰਦਾ ਆ। ਜਦੋਂ ਤੁਹਾਡਾ ਵੀਜ਼ਾ ਆ ਜਾਂਦਾ ਆ, ਉਦੋਂ ਵੀ ਤੁਸੀਂ ਆਪਣਾ ਜਿਹੜਾ ਪਾਸਪੋਰਟ ਆ ਉਹ ਖੁਦ ਸਬਮਿਟ ਕਰਵਾ ਕੇ ਆਉਂਦੇ ਹੋ ਤੇ ਤੁਹਾਡੇ ਹੀ ਐਡਰੈਸ ਤੇ ਤੁਹਾਨੂੰ ਪਾਸਪੋਰਟ ਮਿਲਦਾ ਆ। ਤੁਸੀਂ ਦੇਖਿਆ ਹੋਣਾ, ਅਸੀਂ ਕਦੇ ਵੀ ਆਪਣੇ ਕਲਾਇੰਟਸ ਦੇ ਨਾਲ ਹੁਣ ਕਾਫੀ ਲੰਬੇ ਸਮੇਂ ਤੋਂ ਆਪਣੀ ਜਿਹੜੀ ਇਹ ਫੋਟੋ ਆ ਨਾਲ ਪੋਸਟ ਨਹੀਂ ਕੀਤੀ, ਕਿਉਂਕਿ ਜਿਹੜਾ ਕਲਾਇੰਟ ਦਾ ਵੀਜ਼ਾ ਆ ਉਹ ਹਮੇਸ਼ਾ ਉਹਦੇ ਆਪਦੇ ਕੋਲੇ ਆਉਂਦਾ ਆ। ਸੋ ਅਸੀਂ ਜਸਟ ਇੱਕ ਫਾਈਲ ਪ੍ਰਪੇਅਰ ਕਰਦੇ ਆ, ਉਹਨੂੰ ਚੰਗਾ ਗਾਈਡ ਕਰਦੇ ਆ। ਅਗਰ ਉਸ ਨੇ ਇਸ ਖੇਤਰ ਦੇ ਵਿੱਚ ਆਪਣਾ ਕੈਰੀਅਰ ਵੀ ਬਣਾਉਣਾ ਆ ਤਾਂ ਉਹਨੂੰ ਸਾਰਾ ਕੁਝ ਦੱਸਦੇ ਆ। ਅਗਰ ਉਹਨੂੰ Airport ਤੇ ਕੋਈ ਪ੍ਰੋਬਲਮ ਆ ਵੀ ਜਾਂਦੀ ਆ ਤਾਂ ਸਾਡੀ ਟੀਮ ਹਮੇਸ਼ਾ ਤਿਆਰ ਰਹਿੰਦੀ ਆ ਕਿ ਉਹ ਕੀ ਕਾਰਨ ਨੇ, ਕਿਉਂ ਉਹਨੂੰ ਰੋਕਿਆ ਆ, ਕਿਉਂਕਿ ਅਸੀਂ ਸਾਰੀ ਡਿਟੇਲ ਤਾਂ ਉਹਨੂੰ ਪਹਿਲਾਂ ਹੀ ਸ਼ੇਅਰ ਕਰ ਦਿੱਤੀ ਆ। ਇਹ ਪ੍ਰੋਬਲਮ ਆਉਣੀ ਨਾ ਦੇ ਬਰਾਬਰ ਆ ਜਦੋਂ ਕਲਾਇੰਟ ਦੇ ਕੋਲ ਸਾਰੀ ਇਨਫੋਰਮੇਸ਼ਨ ਆਪਦੇ ਕੋਲੇ ਹੁੰਦੀ ਆ। ਸੋ ਦੇਰ ਕਿਸੇ ਗੱਲ ਦੀ? ਅਗਰ ਤੁਸੀਂ ਵੀ 15-20 ਲੱਖ ਰੁਪਇਆ ਬਚਾ ਕੇ ਆਪਣਾ 10 ਤੋਂ 15 ਹਜ਼ਾਰ ਰੁਪਏ ਦੇ ਵਿੱਚ ਇੱਕ ਸਾਫ਼ ਸੁਥਰੇ ਤਰੀਕੇ ਨਾਲ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਗਏ ਮੇਰੀ ਟੀਮ ਦੇ ਨਾਲ ਨੰਬਰ ਤੇ ਸੰਪਰਕ ਕਰੋ। ਧੰਨਵਾਦ ਜੀ।